ਜਾਊਗਾ ਆਪਾਂ ਤਰੱਕੀ ਦੇ ਰਾਹ ਤੇ ਜਾਵਾਂਗੇ ਆਪਣੀਆਂ ਅਗਲੇ ਪੀੜੀਆਂ ਤਰੱਕੀ ਕਰਨੀਆਂ ਜੇ ਪਰਾ ਪੰਜਾਬ ਹੀ ਪਿੱਛੇ ਚਲੇ ਗਿਆ ਫਿਰ ਆਪਣਾ ਰਹਿਣਾ ਕੀ ਹੈ ਕਿਉਂਕਿ ਆਪਣਾ ਘਰ ਮੈਂ ਉਹੀ ਸੋਚ ਬੇਨਤੀ ਕਰਨ ਆਇਆ ਕਿ ਆਪਾਂ ਫੈਸਲੇ ਕਰ ਲੰਨੇ ਆਂ ਬਿਗੈਰ ਸੋਚੇ ਸਮਝੇ ਕੋਈ ਝੂਠ ਬੋਲ ਲਿੰਦਾ ਹੈ ਉਹਦੀ ਗੱਲਾਂ 'ਚ ਆ ਜੰਨੇ ਆ ਕੋਈ ਕਹਿੰਦਾ ਮੈਂ ਗਰੰਟੀ ਦਿੰਦਾ ਆਪਾਂ ਉਹਦੀ ਗੱਲਾਂ 'ਚ ਆ ਜੰਨੇ ਆ ਕੋਈ ਝੂਠੀ ਸੋਹ ਖਾ ਲੈਂਦਾ ਆਪਾਂ ਉਹਨਾਂ ਦੀ ਗੱਲਾਂ 'ਚ ਆ ਜੰਨੇ ਆ ਜਿਹੜਾ ਸੱਚ ਬੋਲਦਾ ਹੈ ਜਿਹੜਾ ਕੰਮ ਕਰਕੇ ਦਿਖਾਉਂਦਾ ਆਪਾਂ ਉਹਨਾਂ ਦੀ ਗੱਲ ਨਹੀਂ ਮੰਨਦੇ ਜੇ ਤੁਸੀਂ ਪਿਛਲੇ

ਇੱਕ ਵੀ ਦੱਸ ਦਿਓ ਇੱਕ ਵੀ ਨਿਸ਼ਾਨੀ ਤੁਸੀਂ ਯਾਦ ਕਰਕੇ ਦੱਸ ਦਿਓ ਕਿ ਇਸ ਮੁੱਖ ਮੰਤਰੀ ਨੇ ਸਾਡੇ ਵਾਸਤੇ ਆ ਕੀਤਾ ਇੱਕ ਵੀ ਵੀ ਦੂਜੇ ਪਾਸੇ ਥੋੜੇ ਬਜ਼ੁਰਗ ਸਭ પ્રકાશ ਸਿੰਘ ਜੀ ਬਾਦਲ ਰਹੇ ਅੱਜ ਜੋ ਕੁਝ ਵੀ ਹੈ ਨਾ ਉਹਨਾਂ ਦੀ ਦੇਣ ਕਰਕੇ ਉਹਨਾਂ ਦੀ ਮਿਹਨਤ ਕਰਕੇ ਅੱਜ ਆਪਾਂ ਇੱਥੇ ਬੈਠੇ ਆ ਅੱਜ ਆਪਣੇ ਖੇਤਾਂ ਵਿੱਚ ਜੋ ਫਸਲਾਂ ਹੋ ਰਹੀਆਂ ਨੇ ਜਿਹੜੇ ਟਿਊਬਲ ਤੋਂ ਪੈਣੀ ਆਉਂਦਾ ਪਾਣੀ ਆਉਂਦਾ ਉਹ ਕਨੈਕਸ਼ਨ ਵੀ ਬਾਪੂ ਬਾਦਲ ਨੇ ਦਿੱਤੇ ਆ ਤੇ ਉਹਦੇ ਮੁਫਤ ਵੀ ਬਾਪੂ ਬਾਦਲ ਨੇ ਕੀਤਾ ਮੋਗੇ ਵਾਲਿਓ ਮੈਂ ਆਪਣਾ ਸਿਆਸੀ ਜੀਵਨ ਇਸ ਜ਼ਿਲ੍ਹੇ ਤੋਂ ਸ਼ੁਰੂ ਕੀਤਾ ਜਿੱਥੇ ਵਿੱਚ ਬਾਗਾ ਪੁਰਾਣਾ ਮੋਗਾ ਹਲਕੇ ਹੁੰਦੇ ਸੀ ਉਦੋਂ ਪਾਰਲੀਮੈਂਟ ਦਾ ਮਲ ਇਕਸ਼ ਲੜਦਾ ਸੀ ਜਿਹੜੇ ਉਹਨਾਂ ਇਲਾਕੇ ਦੇ ਲੋਕ ਹੈ ਉਹਨਾਂ ਸਾਰਿਆਂ ਨੂੰ ਪੁੱਛ ਲੋ ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ ਜੋ ਜੋ ਤੁਸੀਂ ਕਹਿੰਦੇ ਸੀ ਨਾਲ ਦੇ ਨਾਲ ਹੁੰਦਾ ਸੀ ਜਿੰਨੇ ਗ੍ਰਿਡ ਬਣੇ ਐ ਸਾਰੇ ਅਕਾਲੀ ਦਲ ਨੇ ਬਣਾਏ ਐ ਜਿੰਨੀਆਂ ਕੱਸੀਆਂ ਬਣੀਆਂ ਸਾਰੇ ਅਕਾਲੀ ਦਲ ਨੇ ਬਣਾਏ ਐ ਜਿੰਨੇ ਖਾਲੇ ਬਣੇ ਐ ਸਾਰੇ ਅਕਾਲੀ ਦਲ ਨੇ ਬਣਾਏ ਐ ਜਿੰਡੀਆਂ ਸੜਕਾਂ ਬਣੀਆਂ ਅੱਜ ਤੁਸੀਂ ਮੋਗੇ ਤੋਂ ਕਿਤੇ ਵੀ ਜਾਣਾ ਹੋਏ ਕਹਿ ਜੀਆਂ ਸਰਕਾ ਬਣਾ ਦਿੱਤੀਆਂ ਆ ਜਿਹੜੀ ਬਿਜਲੀ ਐ ਪਹਿਲੇ 10-10 ਘੰਟੇ ਦੇ ਕੱਟ ਲੱਗਦੇ ਸੀ ਹੁਣ 24 ਘੰਟੇ ਕਰਨ ਵਾਲਾ ਕਾਲੀਦਲ ਐ ਗਰੀਬ ਨੂੰ ਆਟਾ ਦਾਲ ਦੇਣ ਵਾਲਾ ਕਾਲੀਦਲ ਐ ਸ਼ਗਰ ਦੇਣ ਵਾਲਾ ਕਾਲੀਦਲ ਐ ਐਸੀ ਬੱਚਿਆਂ ਨੂੰ ਮੋਟ ਪੜਾਉਣ ਵਾਲਾ ਕਾਲੀਦਲ ਐ ਇਸ ਸਕਾਲਰਸ਼ਿਪ ਲੜਕੀਆਂ ਨੂੰ ਸਕੂਲ 'ਚ ਪੜਨ ਵਾਸਤੇ ਸਾਈਕਲ ਦੇਣ ਵਾਲਾ ਕਾਲੀਦਲ ਐ ਸੇਵਾ ਕੇਂਦਰ ਬਣਾਉਣ ਵਾਲਾ ਕਾਲੀਦਲ ਐ ਸਾਂਝ ਕੇਂਦਰ ਬਣਾਉਣ ਵਾਲਾ ਕਾਲੀਦਲ ਐ ਵਰਲਡ ਕੱਪ ਕਰੋਨਾ ਵਾਲਾ ਅਕਾਲੀ ਦਲ ਪਸ਼ੂਸ਼ ਵੈਲੇ ਕਰੋਨਾ ਵਾਲਾ ਅਕਾਲੀ ਦਲ ਮੁੱਖ ਮੰਤਰੀ ਯਾਤਰਾ ਜੇ ਤੁਸੀਂ ਹਜ਼ੂਰ ਸਾਹਿਬ ਦਾ ਸ਼ਰਣ ਕਰਨ ਜਾਂਦੇ ਸੀ ਤੇ ਇੰਨਾ ਚੋਣਾ ਦਾ ਅਕਾਲੀ ਦਲ ਆ ਸਾਰੀਆਂ ਚੀਜ਼ਾਂ ਬੰਦ ਹੋ ਗਈਆਂ ਜਿਸ ਦਿਨ ਤੁਸੀਂ ਅਕਾਲੀ ਦਲ ਦੀ ਸਰਕਾਰ ਲਾ ਆਪਾਂ ਕਿੰਨਾ ਦੇ ਅੱਖੇ ਲੱਗ ਗਏ آپ پچھانے نہیں اپنے کہڑے دلی گئے انکلاب لے کے کلے کہ انقلاب نہیں آؤں گا دلوں جذبہ چاہیے انکلاب لیا واسطے بدلاؤ لے کے آواں گے دیکھ لیا بدلا لٹ کے لے گئے برباد کرتا پنجاب. ਗੁੰਡਾਗਰਦੀ ਦਾ ਰਾਜ ਆ ਗਿਆ ਗੈਂਗਸਟਰ ਬਾਜ਼ਕਰੀ ਆਉਂਦੇ ਲੁੱਟ ਖੋਈ ਜਾਂਦੇ ਆ ਇੱਕ ਗੱਲ ਮੈਂ ਤੈਨੂੰ ਹੋਰ ਦੱਸ ਪੁੱਛਣਾ ਚਾਹਣਾ ਆ ਆਮ ਆਪੀ ਪਾਰਟੀ ਆਈ ਪੰਜਾਬ 'ਚੋਂ 2014 ਚਾਈ ਸੀ ਪੰਜਾਬ ਵਿੱਚ ਤੇ ਬੇਅਦਬੀਆਂ ਕਿਦੋਂ ਸ਼ੁਰੂ ਹੋਈਆਂ 2015 ਤੋਂ ਉਦੋਂ ਪਹਿਲੇ ਕਿਉਂ ਨਹੀਂ ਹੋਈਆਂ ਕਿਉਂਕਿ ਆ ਸਾਰੇ ਸ਼ਰਾਰਤੀ ਲੋਕ ਆ ਸਾਰੇ ਐਜੇ ਲੋਕ ਆ جڑا اتنے گند پا کے قوم کی جتے بندی بدنگ دیکھ لو دو ہزار پندرہ سارے سڑکاں آ گئے مان بھی آ گیا جنڈ وغیرہ دادو والے جنہیں ایجنسیا دے بندے آگے ایک نشانہ سی کالی دل کالی دل کالی دل, کالی دل بادل پروار ਕੀ ਅਕਾਲੀ ਦਲ ਜਿਹੜਾ ਬਣਿਆ ਥੋੜੇ ਬਜ਼ੁਰਗਾਂ ਨੇ ਬਣਾਇਆ ਖਾਲੀ ਦਲ ਕਿਸ ਵਾਸਤੇ ਗੁਰੂ ਘਰਾਂ ਦੀ ਰੱਖਿਆ ਕਰਨ ਵਾਸਤੇ ਪੰਜਾਬ ਦੀ ਰੱਖਿਆ ਕਰਨ ਵਾਸਤੇ ਜੇ ਨਵੇਂ ਬੱਚਿਆਂ ਨੂੰ ਪਤਾ ਨਹੀਂ ਹੋਣਾ 105 ਸਾਲ ਪਹਿਲੇ ਆਪਣੇ ਸਾਰੇ ਗੁਰੂ ਘਰਾਂ ਦੇ ਉੱਤੇ ਮਹੰਤਾਂ ਦਾ ਕਬਜ਼ਾ ਸੀ ਅੰਦਰ ਮਹੰਤ ਇਹ ਜੇ ਗਲਤ ਕੰਮ ਕਰਦੇ ਸੀ ਜਿਹੜੇ ਮੈਂ ਅੱਜ ਦੱਸ ਵੀ ਨਹੀਂ ਸਕਦਾ ਫਿਰ ਆਪਣੇ ਬਜ਼ੁਰਗ ਇਕੱਠੇ ਹੋਏ ਲੀਡਰਸ਼ਿਪ ਕੱਢੀ ਹੋਈ ਉਹਨਾਂ ਮੰਤਾਂ ਨੂੰ ਭਜਾਇਆ ਤੇ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗੁਰੂ ਘਰਾਂ ਦੀ ਸੇਵਾ ਵਾਸਤੇ ਸੁਰੱਖਿਆ ਵਾਸਤੇ ਜਦੋਂ ਕਮੇਟੀ ਬਣਾਈ ਉਦੋਂ ਆਪਣੇ ਬਜ਼ੁਰਗਾਂ ਨੇ ਸੋਚਿਆ ਕਿ ਸਾਨੂੰ ਇੱਕ ਤਾਕਤ ਚਾਹੀਦੀ ਹੈ ਇੱਕ ਫੌਜ ਚਾਹੀਦੀ ਹੈ ਜਿਹੜੀ ਫੌਜ ਲੋੜ ਪਏ ਜੇ ਗੁਰਦੁਆ ਗੁਰਦੁਆਰਾ ਸਾਹਿਬ ਦੇ ਹਮਲਾ ਹੋਏ ਤੇ ਫੌਜ ਲੜ ਸਕੇ ਤਾਂ ਸ਼੍ਰੋਮਣੀ ਕਾਲੀ ਦਲ ਇੱਕ ਮਹੀਨੇ ਬਾਅਦ ਬਣਿਆ ਸੀ ਹੁਣ ਦੇਖ ਲੋ ਆ ਪਿਛਲੇ 10 ਸਾਲਾਂ ਚ ਤੁਸੀਂ ਫੌਜ ਕਮਜ਼ੋਰ ਕਰਤੀ ਇਹਨਾਂ ਦਿੱਲੀ ਵਾਲੀਆਂ ਪਾਰਟੀਆਂ ਨੂੰ ਦਿਖਾਤਾ ਕਿ ਕਾਲੀ ਦਲ ਹੁਣ ਕੁਝ ਨਹੀਂ ਐ ਇਹ ਤਾਂ ਡਰਨ ਦੀ ਲੋੜ ਨਹੀਂ ਐ ਥੋੜਾ ਨੁਕਸਾਨ ਹੋਇਆ ਕਿ ਫਾਇਦਾ ਹੋਇਆ ਐਡਾ ਵੱਡਾ ਨੁਕਸਾਨ ਹੋ ਗਿਆ ਜਿਵੇਂ ਮਹਾਂਤਾ ਨੇ ਕਬਜ਼ਾ ਕੀਤਾ ਸੀ ਅੱਜ ਫਿਰ ਤੋਂ ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਕਰ ਗਿਆ ਹੈ ਤੱਕ ਹਜ਼ੂਰ ਸਾਹਿਬ ਪਵਿੱਤਰ ਸਥਾਨ ਜਿੱਥੇ ਆਪਾਂ ਸਾਰਾ ਉੱਥੇ ਮੱਠਾ ਟਿਕਣ ਜਾਂਦੇ ਆਂ ਅੱਜ ਸਿੱਖ ਕੌਮ ਦੀ ਮੈਨੇਜਮੈਂਟ ਥੱਲੇ ਨਹੀਂ ਹੈ ਮਰਾਸ਼ਟਰ ਸਰਕਾਰ ਨੇ ਸਾਰਾ ਕੰਟਰੋਲ ਕਰ ਲਿਆ ਉਹ ਫੈਸਲਾ ਕਰਦੇ ਆ ਕਿਵੇਂ ਤੱਕ ਹਜ਼ੂਰ ਸਾਹਿਬ ਨੂੰ ਚਲਾਉਣਾ ਹੈ ਆਪਣੀਆਂ ਪ੍ਰਾਣੀਆਂ ਮर्याਦਾ ਨੂੰ ਭੰਗ ਕਰ ਦਿੱਤਾ ਹੈ تسی دیکھ لو آج رب بٹو ہے پریان سنگھ دا پوتا پتت ہے تک صاحب دے کسے پتت نو سروپا نہیں دیتا جاندہ ہے انو سروپا بھی دیتا گیا تھا جنہیں انہیں منڈے مناسی ہو دے پروار نو سروپا دیتا گیا کیونکہ ہوں تھوڑے کو کنٹرول نہیں ہے انہوں مریادہ وہ کرتے ہیں اچھ دے ہیں وہ بھی تک پٹنا صاحب دے تک پٹنا صاحب دے ہار سرکار نے اپنے کنٹرول لے لیا ہے ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਦੀ ਬੀਜੇਪੀ ਸਰਕਾਰ ਕਬਜ਼ਾ ਕਰ ਗਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਅਲੱਗ ਕਰਾਤਾ ਅੱਜ ਹਰਿਆਣੇ ਦਾ ਮੁੱਖ ਮੰਤਰੀ ਫੈਸਲਾ ਕਰਦਾ ਤੁਹਾਡੇ ਗੁਰੂ ਘਰਾਂ ਨੂੰ ਕਿਵੇਂ ਚਲਾਉਣਾ ਹੈ ਕਿਹੜੇ ਨਾਲ ਉਹਨਾਂ ਨੇ ਉਹ ਲੋਕ ਜਿਹੜੇ ਇੱਥੇ ਸਰਕਾਂ ਦੇ ਬੰਦੇ ਹੁੰਦੇ ਸੀ ਅਕਾਲੀ ਦਲ ਦੇ ਖਿਲਾਫ ਆ ਦਾਦੂ ਵਾਲ ਦੇਖ ਲਓ ਮੰਡ ਦੇਖ ਲਓ ਇਹ ਜਿਹੇ ਲੋਕ ਸਾਰੇ ਜਿਹੜੇ ਇੱਥੇ ਬੈਠੇ ਹੁੰਦੇ ਸੀ ਉਹ ਹੈ ਜਿਹੜੇ ਹੁਣ ਉਹਨਾਂ ਨਾਲ ਖੜੇ ਆ ਕਿੰਨਾ ਵੱਡਾ ਨੁਕਸਾਨ ਹੋ ਗਿਆ ਆ ਤਾਂ ਐਜੀਪੀਸੀ ਤੇ ਵੀ ਕੰਟਰੋਲ ਕਰਨ ਲੱਗੇ ਸੀ ਤਾਂ ਅਕਾਲ ਤਖਤ ਸਾਹਿਬ ਦੇ ਵੀ ਕੰਟਰੋਲ ਕਰਨ ਲੱਗੇ ਸੀ ਤੁਸੀਂ ਦੇਖ ਲਓ ਕਿਵੇਂ ਫੈਸਲਾ ਕਰਾਇਆ ਮੇਰੇ ਖਿਲਾਫ ਮੇਰੀ ਜਾਨ ਤੇ ਹਮਲਾ ਤੱਕ ਵੀ ਕਰਾਤਾ ਦੇਖ ਲਓ ਐਡੀ ਵੱਡੀ ਸਾਜ਼ਿਸ਼ ਕਿਉਂਕਿ ਉਹਨਾਂ ਦੇ ਮਨ ਸੀ ਜੇ ਸਿੱਖ ਕੌਮ ਦੇ ਪੰਜਾਬ ਤੇ ਕਬਜ਼ਾ ਕਰਨਾ ਹੈ ਤੇ ਫਿਰ ਕਾਲੀ ਦਲ ਤੇ ਬਾਦਲ ਪਰਿਵਾਰ ਦੀ ਲੀਡਰਸ਼ਿਪ ਖਤਮ ਕਰ ਦੇਣੀ ਹੈ ਆ ਤਾਂ ਪ੍ਰਮਾਤਮਾ ਨੇ ਬਿਖਾਲਿਆ ਤੁਸੀਂ ਦੇਖ ਲਓ ਜਿਹਨੇ ਮੇਰੇ ਤੇ ਕਤਲ ਕੀਤਾ ਮੇਰੇ ਹਮਲਾ ਕੀਤਾ ਗੋਲੀ ਚਲਾਈ ਤੁਸੀਂ ਜਾਣਦੇ ਹੋ ਜੇ ਕੋਈ ਗੋਲੀ ਚਲਾਉਂਦਾ ਤੇ ਕੀ ਹੁੰਦਾ 307 ਦਾ ਲੱਗਦਾ ਪਰਚਾ ਉਹਨੂੰ ਕਿਤੇ ਬੇਲ ਹੋ ਸਕਦੀ ਹੈ ਤੁਸੀਂ ਦੇਖ ਲਓ ਬੰਦੇ ਸਾਰੇ ਤੁਸੀਂ ਦੇਖਿਆ ਕਿਹਨੇ ਗੋਲੀ ਚਲਾਈ ਐਫਆਈਆਰ ਦਾ ਸਭ ਕੀ ਲਿਖੀ ਕਚਾੜੂ ਵਾਲਿਆਂ ਨੇ ਐਫਆਰ ਲਿਖੀ ਕੀ ਉਥੇ ਰੋਲੇ ਕੋਲੇ ਹੱਥੋਂ ਪਾਈ ਇੱਕ ਗੋਲੀ ਚੱਲ ਗਈ ਸਾਰੇ ਪਟਾਕੇ ਨੇ ਚਲਾਈ ਪਰ ਨਾਂ ਨਹੀਂ ਲਿਖਿਆ ਅੰਤ ਪਛਾਤੇ ਦੇ ਲਿਖ ਕੇ ਤੇ ਜਿਹੜੇ ਗੋਲੀ ਚਲਾਈ 15 ਦਿਨਾਂ ਚੋਂ ਉਹਨੂੰ ਬੇਲ ਦੋ ਇੱਕ ਇੱਕ ਘਰੋਂ ਭੇਜਾ ਇਥੋਂ ਤੱਕ ਸਾਜ਼ਿਸ਼ਾਂ ਹੋਈਆਂ ਪਰ ਜਿਹਦੇ ਉੱਤੇ ਪ੍ਰਮਾਤਮਾ ਦਾ ਹੱਥ ਹੋਏ ਜਿਹੜੇ ਕੰਮ ਖਿਲੋਂ ਲੜਾਈ ਲੜੇ ਰੱਬ ਵੀ ਉਹਦਾ ਸਾਥ ਦਿੰਦਾ ਹੈ ਬੰਦੇ ਸਾਥ ਹੈ ਗੁਰੂ ਸਾਹਿਬ ਦੇਖੋ ਕਾਲੀ ਦਲ ਵਾਸਤੇ ਤੁਸੀਂ ਪਰਿਵਾਰ ਹੋ ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ ਅਸੀਂ ਰਹਿਣਾ ਇੱਥੇ ਹੈ ਤੁਸੀਂ ਸੇਜ ਕੋਕੀ ਕੇਜਰੀਵਾਲ ਵਾਸਤੇ ਤੁਸੀਂ ਪਰਿਵਾਰ ਹੋ ਸਕਦੇ ਹੋ ਹੋ ਸਮਝੋ ਕੇਜਰੀਵਾਲ ਕਰਕੇ ਪਰਿਵਾਰ ਉਹਨੂੰ ਫਿਕਰ ਹੈ ਤੁਹਾਡਾ

ਆਟਾ ਦਾਲ ਬੰਦ ਕਰਤਾ ਕਹਿੰਦੇ ਪੈਸੇ ਹੈ ਨਹੀਂ ਛਗਨ ਬੰਦ ਕਰਤਾ ਕਹਿੰਦੇ ਪੈਸੇ ਹੈ ਨਹੀਂ ਸਾਈਕਲ ਦੇ ਬੰਦ ਕਰਤੇ ਮੁਕਤ ਦਵਾਈਆਂ ਦੀ ਦੁਕਾਨਾਂ ਖੋਲੀਆਂ ਸੀ ਬੰਦ ਕਰਤੀਆਂ ورلڈ ਕੱਪ ਹੋਂਦੇ ਸੀ ਬੰਦ ਕਹਿੰਦੇ ਪੈਸੇ ਹੈ ਨਹੀਂ ਤੇ ਆਪਣੇ ਇਸ਼ਤਿਹਾਰਾਂ ਤੇ ਆ ਜਿਹੜੀਆਂ ਦੁਕਾਨਾਂ ਦੇਖ ਲਓ ਤੁਸੀਂ ਸੜਕਾਂ ਦੇਖ ਲਓ ਕੱਲੇ ਪੰਜਾਬ 'ਚ ਨਹੀਂ ਹਿੰਦੁਸਤਾਨ ਦੇ ਕਿਸੇ ਵੀ ਸ਼ਹਿਰ ਚਲੇ ਜਾਓ ਅਕੀਗਰੀਵਾਲ ਦੀ ਫੋਟੋ ਲੱਗੀ ਹੋਊਗੀ ਪੰਜਾਬ ਸਰਕਾਰ ਤੁਹਾਡੇ ਪੈਸੇ ਤੇ ਦੱਸਾ ਕਿੰਨਾ ਪੈਸਾ ਹਰ ਸਾਲ ਲੈਂਦੇ ਐ 11-1200 ਕਰੋੜ ਰੁਪਈਆ ਹਰ ਸਾਲ ਆ ਚਾਰ ਸਾਲਾਂ ਚ ਸਾਢੇ 4000 ਕਰੋੜ ਤੋਂ ਉੱਤੇ ਟੱਪਾਤਾ ਆਈ ਪੈਸਾ ਹੁੰਦਾ ਤੁਹਾਡੇ ਕੋਲੇ ਆਟਾ ਧਾਲੀ ਮਿਲਣਾ ਦੀ ਸ਼ਕਲ ਵੀ ਮਿਲਣਾ ਸੀ ਸਾਰਾ ਕੁਝ ਤੁਹਾਡੇ ਕੋਲੇ ਹੋਣਾ ਸੀ ਪਰ ਨਹੀਂ ਇਹਨਾਂ ਦਾ ਨਿਸ਼ਾਨਾ ਇੱਕੋ ਇੱਕ ਸੀ ਕੀ ਅਸੀਂ ਇੱਥੇ ਪੈਸਾ ਇਕੱਠਾ ਕਰਕੇ ਆਮ ਆਦਮੀ ਪਾਰਟੀ ਨੂੰ ਥੋੜੇ ਪੈਸੇ ਨਾਲ ਪੂਰੇ ਹਿੰਦੁਸਤਾਨ ਟਕਰਾ ਕਰਨਾ ਉੱਤੇ ਝੂਠ ਬੋਲਦੇ ਰਹੇ ਆ। ਆ ਮਾ ਪੁੱਛਣਾ ਛੋਣ ਹੈ। ਆ ਇਹਨਾਂ ਦਾ ਚੋਣ ਪੱਤਰ ਹੈ। ਝਾੜੂ ਵਾਲਿਆਂ ਦਾ। ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਜਿਹਦੇ ਕਰਕੇ ਆਪਾਂ ਸਾਰੇ ਨੇ ਮੱਲਾ 94 ਸੀਟਾਂ ਦੇ ਕੇ ਦੀਆਂ ਜਿਹੜਾ ਹੁੰਦਾ ਸੀ ਆਮ ਆਦਮੀ ਆਮ ਆਦਮੀ ਆਮ ਆਦਮੀ ਦੇ ਖਾਸ ਕਰਕੇ ਨਿਹਾਲ ਸਿੰਘ ਵਾਲੇ ਥੋੜੇ ਥੋੜੇ ਤੇ ਇੱਥੇ ਸਮਰੂਰ ਜ਼ਿਲ੍ਹੇ ਦਾ ਇੱਥੋਂ ਦਾ ਬੰਬ ਸ਼ੁਰੂ ਹੋਇਆ ਸੀ ਆ ਤੂਫਾਨ ਇਹਨਾਂ ਦਾ ਅੱਜ ਦੱਸ ਲੋ 5 ਸਾਲ ਹੋ ਗਏ ਕੀ ਹੋਇਆ ਆ ਇਹਨਾਂ ਦੀਆਂ ਕਹਿੰਦੇ ਪਹਿਲੀ ਗਰੰਟੀ ਕਹਿੰਦੇ ਸਾਰੇ ਨੌਜਵਾਨਾਂ ਨੂੰ ਅਸੀਂ ਨੌਕਰੀ ਦੇ ਦਾਂਗੇ ਨੌਜਵਾਨਾਂ ਨੂੰ ਅਮਰੀਕਾ ਕੈਨੇਡਾ ਜਾਣ ਦੀ ਲੋੜ ਨਹੀਂ ਸਾਰੇ ਵਾਪਸ ਆਉਣਗੇ آنا کی ہے مارلی جھاڑو والے آپ کنڈا گے پانچ سال بعد پر کلیس کے لے کے آرانتی لے کے آگے نعرے دیتے کی ہے ایک نماز سکول نہیں ایک کالیج نہیں ٹیچران دی پرتی نہیں ایسی سکولرشپ بند کرتی تھوڑے جی رنگ کرتا ਆ ਸਿੱਖਾ ਕ੍ਰਾਂਤੀ ਇਹਨਾਂ ਦੀ ਕਹਿੰਦੇ ਹਰ ਬੀਬੀ ਨੂੰ 1000 ਰੁਪਏ ਦੇਵਾਂਗੇ ਕਿੱਦਰ ਕੇ 1000 ਰੁਪਿਆ ਗਰੰਟੀ ਹੈ ਜੀ ਕੇਜਰੀਵਾਲ ਦੀ ਝੂਠ ਬੋਲੀ ਜਾਂਦੇ ਫਿਰ ਕਹਿੰਦੇ 16 ਮੈਡੀਕਲ ਕਾਲਜ ਬਣਾ ਕੇ ਦੇਵਾਂਗੇ ਸੰਗਰੂਰ ਜ਼ਿਲ੍ਹੇ ਵਾਲੇ ਤੁਹਾਡੇ ਨਾਲ ਹੀ ਹੈ ਸੰਗਰੂਰ ਜ਼ਿਲ੍ਹੇ ਜਿੱਥੇ 4 ਸਾਲ ਪਹਿਲੇ ਪੱਥਰ ਰੱਖਿਆ ਸੀ ਉਹ ਮਤਲਬ ਪੱਥਰ ਵੀ ਟੁੱਟ ਗਿਆ ਇੱਕ ਏਟ ਲੱਗੀ ਕਿਤੇ ਨਹੀਂ ਬਣਏ ਫਿਰ ਕਹਿੰਦੇ ਸੀ 22 ਫਸਲਾਂ ਤੇ ਐਮਐਸਪੀ ਦੇਵਾਂਗੇ ਤੁਸੀਂ ਦੇਖ ਲਓ ਮੂੰਗੀ ਖੋਦੋ ਬਜਾਈ ਸੀ ਮੂੰਗੀ ਦੀ ਕਹਿੰਦੇ ਐਮਐਸਪੀ ਦੇਵਾਂਗੇ ਲੋਕਾਂ ਨੇ ਮੂੰਗੀ ਬੀਜੀ ਉਹਦੇ ਬਾਅਦ ਲੱਭੀ ਨਹੀਂ ਰੋਲਦੀ ਫਿਰਦੀ ਰਹੀ ਕਹਿੰਦੇ ਜੇ ਕਹਿੰਦੇ ਜੇ ਖੜ ਹੋਣਗੇ ਨੁਕਸਾਨੋਂ ਦਾ ਫਸਲ ਦਾ 50000 ਰੁਪਏ ਕਿੱਲਾ ਦੋਂਗੇ ਆ ਦੇਖੋ ਖੜਾ ਕਿੰਨਾ ਨੁਕਸਾਨ ਕੀਤਾ 1 ਰੁਪਿਆ ਨਹੀਂ ਮਿਲਿਆ ਹਲੇ ਤੱਕ ਲੋਕਾਂ ਨੂੰ ਕਿਸਾਨਾਂ ਨੂੰ 1 ਰੁਪਿਆ ਨਹੀਂ ਮਿਲਿਆ ਹੁਣ ਇਹਨਾਂ ਲੋਕਾਂ ਨੂੰ ਆਪਾਂ ਬਾਰ ਬਾਰ ਮੌਕਾ ਦੇਉਂਗੇ ਕੀ ਆਪਾਂ ਤਜਰਬੇ ਫਿਰ ਤੋਂ ਕਰਾਂਗੇ ਫਿਰ ਤੋਂ 5 ਸਾਲ ਖਰਾਬ ਕਰਨਗੇ ਆ ਤੁਹਾਡੇ ਕੋਲੇ ਮੇਰੇ ਕੋਲੇ ਹੁਣ ਕਾਂਗਰਸ ਦਾ ਆ ਕਾਂਗਰਸ ਦਾ ਕੈਪਟਨ ਮਨਿੰਦਰ ਸਿੰਘ ਨੇ ਇਹੋ ਛੋਟੋ ਸਰਕਾਰ ਲੈ ਕੇ ਆ ਗੁਰਕਾ ਸਾਹਿਬ ਦੀ ਸੌਂਖਾ ਦੀ ਪੂਰੀ ਜ਼ਿੰਦਗੀ ਚ ਮਨਿੰਦਰ ਸਿੰਘ ਮੱਥਾ ਟੇਕ ਨਹੀਂ ਗਿਆ ਉਹਨਾ ਗੁਰੂ ਘਰ ਚ ਪਰ ਹੋੜੀਆਂ ਵੋਟਾਂ ਲੈਣੀਆਂ ਸੀ ਗੁਰਕਾ ਸਾਹਿਬ ਦੀ ਸੌਂਖਾ ਖਾ ਕੇ ਆ ਜੀ ਕੀ ਕਹਿੰਦੇ ਸੀ ਕੀ چار ہفتے نشا ختم سارا کرجہ معاف گھر کر نوکری پچی بے روزگار جہاں جنہیں کوئی کچھ روزگار نہیں انہوں نے پچی سو دیا کر گے پنج لاکھ سمارٹ فون دیا کر گے پینشن پچی سو دیا کر گے شگن نے پنجا ہزار دے گے وہ بھی بند کرتا ਆਟਾ ਦਾਲ ਦੇ ਨਾਲ ਖੰਡ ਦੇ ਚਾਹ ਪੱਤੀ ਵੀ ਦੀਆ ਕਰਾਂਗੇ ਹੈ ਹਲੇ ਤੱਕ ਬਹੁਤ ਲੰਬੀ ਲਿਸਟ ਹੈ ਇੱਕ ਚੀਜ਼ ਦੱਸ ਦਿਓ ਇੱਕ ਚੀਜ਼ ਇੱਕ ਚੀਜ਼ ਜੇ ਜਵਾਨ ਦੇ ਪੱਕੇ ਹਨ ਤਾਂ ਕੱਲ ਹੀ ਹੈ ਸਿਰ ਵਟਿਆ ਜਾਏ ਜੇ ਬਾਦਲ ਸਾਹਿਬ ਨੇ ਕਿਹਾ ਤੁਮ ਕਿਉਂ ਬਲਾਂ ਦੀ ਬਿੱਲ ਮਾਫ ਪਹਿਲੇ ਹਫਤੇ ਹੀ ਮਾਫ ਕਰਤਾ ਸਰਕਾਰ ਤੇ جے بادل صاحب نے کیا ہون اٹیوبل کنیکشن دے مانگے نال دے نال دیتے جیسی کیا نیری معاملہ معاف کرانگے تک کر دیتا جیسی کیا تھی کی ٹریکٹر دے گھڑا ہے جھٹ دا ٹیکس معاف ہونا چاہی دا تک کر دیتا آج تسیہ پرونا لا کالی دل ہے جیسی کیا کہ گریب نو اسی آٹا دل دے مانگے نال دے دیتا پانچ سال دیتا کی نہیں دیتا سی شگرس کی پاول صاحب لے کے ایسی ਐਸਸੀ ਪੂਰੇ ਹਿੰਦੁਸਤਾਨ ਪਹਿਲੇ ਐਸਸੀ ਭਾਈਚਾਰੇ ਨੂੰ ਪੈਨਸ਼ਨ ਨਹੀਂ ਮਿਲਦੀ ਹੁੰਦੀ ਸੀ ਹਿੰਦੁਸਤਾਨ ਪਹਿਲੇ ਮੁੱਖ ਮੰਤਰੀ ਬਾਦਲ ਸਾਹਿਬ ਜੀ ਜਿਨ੍ਹਾਂ ਨੇ ਐਸਸੀ ਸਕਾਲਰਸ਼ਿਪਸ ਸ਼ੁਰੂ ਕੀਤੀ ਐਸਸੀ ਸਕਾਲਰਸ਼ਿਪ ਕੀਤੀ ਬਜ਼ੁਰਗਾਂ ਨੂੰ ਪੈਨਸ਼ਨ ਦਿੱਤੀ ਤੁਸੀਂ ਦੇਖ ਲਓ ਜਿੰਨੀਆਂ ਪਹਿਲੇ ਲਿੰਕ ਰੋਡਾਂ ਨਹੀਂ ਹੁੰਦੀਆਂ ਸੀ ਸਰਕਾਰੀ ਕਰਤੇ ਬਾਦਲ ਸਾਹਿਬ ਅਸੀਂ ਜਿਹਨਾਂ ਲਿੰਕ ਰੋਡਾਂ ਬਣਾਈਆਂ ਆ ਮੰਡੀਆਂ ਥੋਡੀਆਂ ਦਾਣਾ ਮੰਡੀਆਂ ਬਣਾਉਣ ਦਾ ਕੰਮ ਹੀ ਦਾ ਥੋੜੇ ਸਿਰ ਪਿੰਡਾਂ ਦੀ ਡਿਵੈਲਪਮੈਂਟ ਦੇਖ ਲਓ ਜਿੰਨੀ ਡਿਵੈਲਪਮੈਂਟ ਉਦੋਂ ਹੋਈ ਹੋਣੀ ਆ ਭਾਵੇਂ ਕੁਝ ਵੀ ਚੀਜ਼ ਮੰਗੇ ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਉਦੋਂ ਮੁੱਖ ਮੰਤਰੀ ਰਾਜ ਕਰਨ ਵਾਸਤੇ ਨਹੀਂ ਬੰਦੇ ਅਕਾਲੀ ਦਲ ਦੇ ਮੁੱਖ ਮੰਤਰੀ ਸੇਵਾਦਾਰ ਬਣ ਕੇ ਆਉਂਦੇ ਆ ਵਾਡੇ ਬਾਦਲ ਸਾਹਿਬ ਨੇ ਵੱਡੇ ਬਾਦਲ ਸਾਹਿਬ ਨੇ ਜਦ ਮੁੱਖ ਮੰਤਰੀ ਹੁੰਦੇ ਸੀ ਤੁਹਾਡੇ ਵਿੱਚ ਹੁੰਦੇ ਸੀ ਤੁਹਾਡੇ ਵਿੱਚ ਬਹਿ ਕੇ ਸੰਗਤ ਦਰਸ਼ਨ ਕਰਦੇ ਸੀ ਜੋ ਕਹਿੰਦੇ ਸੀ ਲੋਕ ਉਹ ਫੈਸਲਾ ਕਰਦੇ ਸੀ ਕਿਉਂਕਿ ਵੱਡੇ ਬਾਦਲ ਸਾਹਿਬ ਨੇ ਪਿੰਡ ਪਿੰਡ ਜਾ ਕੇ ਉਹਨਾਂ ਨੂੰ ਪਤਾ ਸੀ ਕਿ ਕੀ ਲੋੜ ਹੈ ਆ ਜਿਹੜੇ ਕੈਪਟਨ ਅਮਰਿੰਦਰ ਸਿੰਘ ਆ ਭਗਵਾਨ ਤਮਾਨ ਆਏ ਜੇ ਮੁੱਖ ਮੰਤਰੀ ਬਣਿਆ ਆ ਤਾਂ ਆਪਣੇ ਘਰ ਪਰਨ ਵਾਸਤੇ ਆਪਾਂ ਹੋਏ ਚੁਟਕਲੇ ਬਹੁਤ ਸੁਣਲੇ ਆ ਚੁਟਕਲੇ ਸੁਣਾਉਣ ਵਾਲੇ ਮਰਵਾਉਂਦੇ ਐ ਤੁਸੀਂ ਦੇਖ ਲਓ ਯੂਕਰੇਨ ਪਰ ਪਤਾ ਕਰੇ ਯੂਕਰੇਨ ਚ ਕੀ ਹੋ ਰਿਹਾ ਹੈ ਉਹਦਾ ਪ੍ਰਧਾਨ ਮੰਤਰੀ ਵੀ ਚੁਟਕਲੇ ਸੁਣਾਉਂਦਾ ਹੁੰਦਾ ਸੀ ਲੋਕਾਂ ਨੇ ਹਜ਼ਾਰਾਂ ਸਾਕੇ ਉਹਨੂੰ ਪ੍ਰਧਾਨ ਮੰਤਰੀ ਬਣਾ ਦਿੱਤਾ ਸਾਰਿਆਂ ਨੂੰ ਮਰਵਾਤਾ ਇੱਥੇ ਹੀ ਭਗਵੰਤ ਜੀ ਦੇਖ ਲਓ ਉਹਦੀ ਕਰਤੂਤਾ ਦੇਖੀ ਹੈ ਤੁਸੀਂ ਇਹਦੀ ਵੀਡੀਓ ਦੇਖੀ ਹੈ ਜਿਹੜੀ ਸੱਚੀ ਹੈ ਕਿਤੇ ਉਹ ਗੁਰੂ ਸਾਹਿਬ ਦੀ ਫੋਟੋ ਉੱਤੇ ਸ਼ਰਾਬ ਸਿੱਟ ਰਿਹਾ ਹੈ ਦੇਖੋ ਮੈਂ ਕਿਤੇ ਕਿਤੇ ਹਰਾਮ ਹੋ ਜਾਣਾ ਐ ਐਡੀ ਵੱਡੀ ਬੇਅਦਬੀ ਕੀਤੀ ਕੋਈ ਬੋਲ ਨਹੀਂ ਰਿਹਾ ਜਿਹੜੇ ਦਾਦੂ ਵਾਲਾ ਹੈ ਮੰਡ ਸਾਹਿਬ ਹੈ ਜਿਹੜੇ ਆਪਣੇ ਆਪ ਨੂੰ ਪੰਥਕ ਦਲ ਕਹਿੰਦੇ ਹੁੰਦੇ ਐ ਉਹ ਕਿਉਂ ਚੁੱਪ ਐ ਕਿਉਂਕਿ ਉਹਦੋਂ ਨਾਲ ਐ ਜੇ ਲੜਾਈ ਲੜ ਰਿਹਾ ਤਾਂ ਇਕੱਲਾ ਕਾਲੀ ਦਲ ਐ ਆ ਜਿਹੜੇ ਕਈ ਮਹਾਪੁਰਖ ਹਨ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਐ ਐਡੀ ਵੱਡੀ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਉਹਨਾਂ ਨੇ ਐਜੀ ਕੁਤਤਾ ਕੀਤੀ ਆਪਾਂ ਛੁੱਪ ਕਿਉਂ ਐ ਕਿ ਇੰਨੇ ਕੋਈ ਕਮਜ਼ੋਰ ਹੋ ਗਏ ਕਿ ਆਪਣਾ ਸਰਕਾਰ ਤੋਂ ਡਰਦੇ ਆ ਮੇਰੇ ਤੇ ਪਰਚਾ ਖਰਾਬੇ ਮੈਂ ਉਹਨਾਂ ਕਹ ਮੇਰੇ ਤੇ ਕਰ ਨਾ ਵੱਡੇ ਬਾਦਲ ਸਾਹਿਬ ਡਰੇ ਕਿਸੇ ਪਰਚੇ ਤੋਂ ਨਾ ਜਿਹਨਾਂ ਤੋਂ ਡਰੇ ਕਾਲੀ ਦਲ ਉਹ ਪਾਰਟੀ ਐ ਨਾ ਜਿਹੜੀ ਜ਼ੁਲਮ ਦੇ ਖਿਲਾਫ ਲੜਨ ਵਾਲੀ ਪਾਰਟੀ ਐ ਆ ਗੁਰਤੀ ਗੁਰੂ ਸਾਹਿਬ ਨੇ ਆਪਾਂ ਨੂੰ ਦਿੱਤੀ ਆ ਆਸ਼ੀਰਵਾਦ ਬਖਸ਼ਿਸ਼ ਗੁਰੂ ਸਾਹਿਬ ਦੀ ਹੈ ਜਿਨ੍ਹਾਂ ਨੇ ਅਕਾਲੀ ਦਲ ਤੇ ਸਿੱਖ ਕੌਮ ਨੂੰ ਬਣਾਇਆ ਜਿਹੜਾ ਜ਼ੁਲਮ ਦੇ ਖਿਲਾਫ ਲੜਦਾ ਹੈ ਜੋ ਜ਼ੁਲਮ ਕਰਨ ਲੱਗੇ ਆ ਦੇਖੋ ਕਿਵੇਂ ਸ਼੍ਰੀ ਕਾਲਪੁਰਖ ਸਾਹਿਬ ਦੇ ਖਿਲਾਫ ਕਿਵੇਂ ਮੁੱਖ ਮੰਤਰੀ ਬੋਲਦਾ ਜਿਵੇਂ ਫੋੜੀ ਐਜਪੀਸੀ ਦੇ ਖਿਲਾਫ ਬੋਲਦਾ ਆਪਣੀ ਪਾਰਲੀਮੈਂਟ ਦੇ ਖਿਲਾਫ ਬੋਲਦਾ ਆਪਾਂ ਚੁੱਪ ਕਰਕੇ ਬੈਠੇ ਆ ਜੇ ਜੇ ਡਰਾਂਗੇ ਤਾਂ ਕਿਉਂ ਰਹਿਸੇ ਨਹੀਂ ਅਕਾਲੀ ਦਲ ਲੜਾਈ ਲੜੂਗਾ ਤੇ ਲੜਦਾ ਰਹੂਗਾ ਅਕਾਲੀ ਦਲ ਹੈ ਤੁਹਾਡੀ ਕੌਮ ਦੀ ਪੰਜਾਬ ਦੀ ਖਾਲਸਾ ਪੰਜ ਇੱਜ਼ਤ ਦੇ ਮੰਦੀ ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਜੇ ਪਹਚਾਉਣਾ ਕੌਮ ਨੂੰ ਜੇ ਪਹਚਾਉਣਾ ਪੰਜਾਬ ਨੂੰ ਜੇ ਆਪਣੇ ਜਵਾਨੀ ਨੂੰ ਬਚਾਉਣਾ ਹੈ ਜੇ ਵਾਪਸ ਤਰੱਕੀ ਲੈ ਕੇ ਆਉਣੀ ਹੈ ਆਪਣੇ ਕੋਲ ਹੁਣ ਕੋਈ ਚਾਰਾ ਨਹੀਂ ਹੈ ਅਕਾਲੀ ਦਲ ਤੋਂ ਪਿਆ ਗਿਆ ਸੁਖਵੀਰ ਤੇਰੀ ਤੁਸੀਂ ਸਾਰੇ ਜਾਣਦੇ ਹੋ ਅੱਜ ਤੱਕ ਜੋ ਵੀ ਮੈਂ ਕਿਹਾ ਹੈ ਮੈਂ ਪੂਰਾ ਕੀਤਾ ਕੀ ਨਹੀਂ ਆ ਤੁਸੀਂ ਮੇਰੇ ਪਾਰਲੀਮੈਂਟ ਵਾਲੇ ਵੀ ਸਾਰਿਆਂ ਨੂੰ ਪੁੱਛ ਲਓ ਜੋ ਜੋ ਕਿਹਾ ਮੈਂ ਪੂਰਾ ਕੀਤਾ ਕਿਉਂਕਿ ਮੈਂ ਜ਼ਿੰਦਗੀ ਚ ਕਿਤੇ ਕੋਈ ਬੰਦਾ ਆਪਣੇ ਪਰਿਵਾਰ ਨੂੰ ਧੋਖਾ ਨਹੀਂ ਦਿੰਦਾ ਸਾਡਾ ਤਾਂ ਪਰਿਵਾਰ ਆ ਤੁਸੀਂ ਅਸੀਂ ਰਹਿਣਾ ਇੱਥੇ ਐ ਇਸ ਕਰਕੇ ਮੈਂ ਤੁਹਾਨੂੰ ਅੱਜ ਕਹਿਣਾ ਚਾਹਣਾ ਹੈ واپس لے کے آواں گے جڑے بادل صاحب میں جس دن سرکار بنی پہلا کام کروں گا پانچ سات جڑے مہینے پہلے کام ہے پنجاب جڑے جمیدار کو ٹوب ویل کنیکشن ہے نہیں پہلے دس دن چن گا ਆ ਜਿਹੜੇ ਅੱਜਕੱਲ 15 20 ਲੱਖ ਦੇ ਮਗਰ ਫਿਰਦੇ ਹੋ ਤੁਸੀਂ ਟੂਬਲ ਕਨੈਕਸ਼ਨ ਲੈਣ ਵਾਸਤੇ ਓਕੇ ਸੁੱਕੇ ਸਾਲ ਟਪਾ ਲਓ ਦੂਜੀ ਗੱਲ ਮੈਂ ਜਾ ਕਰੂੰਗਾ ਇੱਕ ਆ ਜਿਹੜਾ ਰਾਜਸਥਾਨ ਕਨਾਲ ਹੈ ਇਹਦਾ ਪਾਣੀ ਪੰਜਾਬ ਦਾ ਪਾਣੀ ਹੈ ਦੁਨੀਆ ਦਾ ਕਾਨੂੰਨ ਹੈ ਦੇਸ਼ ਦਾ ਕਾਨੂੰਨ ਹੈ ਕਿ ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਹੈ ਉਸੇ ਸੂਬੇ ਵਿੱਚ ਦਾ ਹੱਕ ਹੈ ਪਾਣੀ ਦਾ ਪ੍ਰਾਪਤਨਾ ਸਾਰਾ ਪਾਣੀ پیتا اور راجستان کنال بند کر کے پانی تھوڑے رکھا گیا <تصفح> کروڑے سارے پائپا رائے اخیر تک پانی پاؤں گا وڈے پدر پروگرام جاؤں گا, جاؤ گا. جنہیں اپنے نوجوان جیسے وڈے بادل صاحب نے ٹریکٹر گھڑا بنا کے ٹیکس معاف کرتا ਫਰੀਪ ਦਾ ਗੱਡਾ ਹੈਗਾ ਮੋਟਰਸਾਈਕਲ ਸਕੂਟਰ ਉਹਦੇ ਤੇ ਕੋਈ ਟੈਕਸ ਨਹੀਂ ਲੱਗੂਗਾ ਜਿੰਨੇ ਸੇਵਾ ਕੇਂਦਰ ਬੰਦ ਕੀਤੇ ਸੀ ਉਹਨਾਂ ਨੂੰ ਖੋਲਿਆ ਜਾਊਗਾ ਤੇ ਹਰ ਪਿੰਡ ਵਿੱਚ ਬਣਾਇਆ ਜਾਊਗਾ ਜਿੱਥੇ ਸਾਰੇ ਕੰਮ ਤੁਹਾਨੂੰ ਉੱਥੇ ਪਿੰਡ 'ਚ ਹੋ ਜਾਣਗੇ ਕੋਈ ਤੁਹਾਨੂੰ ਬਾਹਰ ਦਫ਼ਤਰ ਕਿੱਥੇ ਜਾਣਾ ਨਹੀਂ ਪੈਣਾ ਇਹਨਾਂ ਨੇ ਝਾੜੂ ਵਾਲਿਆਂ ਨੇ ਆਪਣੇ ਵਰਕਰਾਂ ਤੇ ਬਹੁਤ ਝੂਠੇ ਕੇਸ ਕੀਤੇ ਆ ਮੈਂ ਵਾਅਦਾ ਕਰਦਾ ਪਹਿਲੇ ਹੀ ਦਿਨ ਕਮਿਸ਼ਨ ਬਣਾ ਕੇ ਜਿਹੜਾ 2 ਮਹੀਨੇ ਦੇ ਅੰਦਰ ਅੰਦਰ ਪੂਰੇ ਪੰਜਾਬ ਦੇ ਜਿਹੜੇ ਵੀ ਝੂਠਾ ਕੇਸ ਕੀਤੇ ਐ ਸਾਰੇ ਕੇਸ ਰੱਦ ਕੀਤੇ ਜਾਣਗੇ ਤੇ ਜਿਨ੍ਹਾਂ ਨੇ ਕਰਾਏ ਐ ਭਜੜੇ ਝਾੜੂ ਵਾਲੇ ਵਰਕਰ ਨੇ ਲੀਡਰ ਨੇ ਜਾਂ ਸੱਭੇ ਨੇ ਉਹਨਾਂ ਦੇ ਝੂਠੇ ਕੇਸ ਬਣਾਉਣ ਦਾ ਦਰਦ ਪਕਚਾ ਕਰਕੇ ਉਹਨਾਂ ਅੰਦਰ ਕੀਤਾ ਜਾਊਗਾ ਬੋਲੇ ਸੋਨਹਾਰਾ ਜਿੰਨੀਆਂ ਸਰਕਾਰੀ ਨੌਕਰੀਆਂ ਸਾਡੇ ਸਮੇਂ 'ਚ ਅਸੀਂ ਕਾਨੂੰਨ ਬਣਾਤਾ ਸੀ ਕੀ ਪੰਜਾਬ ਦੇ ਲੋਕੀ ਰਹਿਣ ਵਾਲੇ ਡੰਮਸਾਈ ਨੂੰ ਸਰਕਾਰੀ ਨੌਕਰੀ ਪੰਜਾਬ ਮਿਲ ਸਕਦੀ ਹੈ ਪਰ ਝਾੜੂ ਵਾਲੇ ਨੇ ਆ ਕੇ ਕਾਨੂੰਨ ਬਦਲ ਕੇ ਹੁਣ ਸਾਰਿਆਂ ਨੂੰ ਕੱਢਤਾ ਹੁਣ ਜਿਹੜੇ 20 25 ਹਜ਼ਾਰ ਦੀ ਸਰਕਾਰੀ ਨੌਕਰੀਆਂ ਹੁਣ ਆਈਆਂ ਅੱਧੀਆਂ ਕੋਈ ਰਾਜਸਥਾਨ ਤੋਂ ਐ ਕੋਈ ਹਿਮਾਚਲ ਤੋਂ ਐ ਕੋਈ ਹਰਿਆਣਾ ਤੋਂ ਐ ਉੱਥੇ ਜਾ ਕੇ ਇਹ ਝਾੜੂ ਵਾਲੇ ਬੋਲਦੇ ਆ ਕਿ ਨੌਕਰੀਆਂ ਅਸੀਂ ਦੇ ਰਹੇ ਹਾਂ ਤੁਹਾਨੂੰ ਪੰਜਾਬ ਚ ਤੇ ਤੁਹਾਡੇ ਬੱਚਿਆਂ ਨੂੰ ਪਰ ਤਰਫੋਂ ਕੋਈ ਪਰਵਾਹੀ ਨਹੀਂ ਹੈ ਅਸੀਂ ਫਿਰ ਤੋਂ ਕਾਨੂੰਨ ਲੈ ਕੇ ਆਵਾਂਗੇ ਕਿ ਕੋਈ ਵੀ ਸਰਕਾਰੀ ਨੌਕਰੀ ਪੰਜਾਬ ਦੇ ਪਸਨੀਜ ਤੋਂ ਬਗੈਰ ਨਹੀਂ ਹੋਊਗੀ ਜਿੰਨੀ ਇੰਡਸਟਰੀ ਪੰਜਾਬ 'ਚ ਹੈ ਜੇ ਉਹਨਾਂ ਨੇ ਕੋਈ ਸਬਸਿਡੀ ਲੈਣੀ ਹੈ ਉਹਨਾਂ ਨੂੰ 75% ਪੰਜਾਬ ਦੇ ਬੱਚੇ ਰੱਖਣੇ ਪਣਿਆ ਜਾਂ ਉਹਨਾਂ ਨੂੰ ਕੋਸੂਲ ਚਾਹੀਦੀ ਹੋਵੇ ਇੱਕ ਆਪਣੇ ਨੌਜਵਾਨਾਂ ਨੂੰ ਬੱਚੇ ਤੇ ਬੱਚਿਆਂ ਨੂੰ ਮੈਂ ਪਾਵੇਂ ਐਸੀਵੀ ਦਾ ਪਾਵੇਂ ਗਰੀਬ ਬੀਸੀ ਨਾਲ ਸੰਬੰਧ ਕਰਦਾ ਹੈ ਪਾਵੇਂ ਕੋਈ ਜਨਰਲ ਸੰਬੰਧ ਕਰਦਾ ਜਿਨੇ ਬੱਚੇ ਬੱਚੀਆਂ ਹੈ اب کرنیڈا امریکہ اپنے کلوں پیسہ لا کے اتے جا کے کھانے دس لاکھ روپیہ پنجاب واسطے ہر اور نوجوان اپنا کم کرنا چاہے دس لاکھ دے مانگے وہ دس لاکھ دا لون ہوگا جڑا دس سال پورا دینا پینا واپس پہلے تین سال کوئی نہیں دینا پینا سات سال ادا سارا پنجاب سرکار لوگ نہیں میں چاہوں کہ اپنے نوجوان چھوٹے موٹے کام آپ اپنی دکان کھولن کوئی کس کسی نے ڈیری دا کام کرنا کسی نے دا کام کرنا کسی کرن نے جھوڑے ہور کام کرنے بچا رہے ہیں بچارے کو ساتھ ہے ਬਹੁਤ ਬੱਚੇ ਆਪਣੇ ਪੜ ਨਹੀਂ ਸਕਦੇ ਮੈਂ ਤੁਹਾਨੂੰ ਗਰੰਟੀ ਅਗਲੇ 5 ਸਾਲ ਬਣਾ ਕੇ ਦਿਖਾਵਾਂਗਾ ਅੱਜ ਤੱਕ ਕੋਈ ਗਰੀਬ ਪਰਿਵਾਰ ਦਾ ਬੰਦਾ ਡਾਕਟਰ ਨਹੀਂ ਬਣਿਆ ਪਹਿਲੀ ਤਾਂ ਅਸੀਂ ਜਿਹੜੇ ਮਾਨ ਸਾਹਿਬ ਕਰਨ ਨਾ 16 ਮੈਡੀਕਲ ਹਸਪਤਾਲ ਬਣਾ ਕੇ ਮੈਂ ਦਿਖਾਵਾਂਗਾ ਇਹਨਾਂ ਨੇ ਕੁਝ ਨਹੀਂ ਕਰਨਾ ਪਰ ਉਹ ਥੋੜਾ ਜਿੰਨੇ ਵੀ ਜ਼ਿਲ੍ਹੇ ਐ ਹਰ ਜ਼ਿਲ੍ਹੇ ਵਿੱਚ ਮੋਗਗੇ ਥੋੜਾ ਮੈਡੀਕਲ ਕਾਲਜ ਹੋਊਗਾ ਅਧੀਆਂ ਸੀਟਾਂ ਉਹਦੇ ਸਰਕਾਰ ਦੀਆਂ ਹੋਣਗੀਆਂ ਜਿੱਥੇ ਗਰੀਬ ਬੱਚਿਆਂ ਦੇ ਬੱਚੇ ਭਾਵੇਂ ਐਸੀ ਪਰਵਾਰ ਜਨਰਲ ਪਰਵਾਰ ਬੀਸੀ ਪਰਵਾਰ ਗਰੀਬ ਹੋਣ ਉਹਨਾਂ ਦੇ ਬੱਚਿਆਂ ਨੂੰ ਮੁਫਤ ਪੜਾਵਾਂਗੇ ਤੇ ਉਹਦੇ ਬਾਅਦ 5 ਸਾਲ ਉਹ ਸਰਕਾਰ ਵਿੱਚ ਨੌਕਰੀ ਵੀ ਕਰਨਗੇ ਉਹਦੇ ਬਾਅਦ ਜਿੱਥੇ ਮਰਜੀ ਜਾਣ ਘੱਟੋ ਘੱਟ ਇੱਕ ਬੰਦੇ ਬੱਚੇ ਨੂੰ ਮੌਕਾ ਤਾਂ ਮਿਲੀ ਦਈਏ ਉਵੇਂ ਵੈਟਰਨਰੀ ਕਾਲਜ ਖੋਲਣ ਦੀ ਲੋੜਾ ਉੱਥੇ ਵੀ ਆ ਕਰਾਂਗੇ ਕਿਉਂਕਿ ਤਾਂ ਹੀ ਪੰਜਾਬ ਅੱਗੇ ਵਧੂਗਾ ਇੱਕ ਅਸੀਂ ਸਕਿੱਲ ਯੂਨੀਵਰਸਿਟੀ ਦੇਖੋ ਬਹੁਤ ਲੋੜ ਹੈ ਇਲੈਕਟ੍ਰੀਸ਼ੀਅਨ ਦੀ ਪਰ ਕੋਈ ਸਿਖਾਉਂਦਾ ਨਹੀਂ ਬਹੁਤ ਲੋੜ ਹੈ ਕਾਰਾਂ ਦੇ ਮਕੈਨਿਕਾਂ ਦੀ ਪਰ ਕੋਈ ਸਿਖਾਉਂਦਾ ਨਹੀਂ ਬਹੁਤ ਲੋੜ ਹੈ ਆ ਆਪਣੇ ਜੇ ਮੈਸਨਰੀ ਦੀ ਕੋਈ ਸਿਖਾਉਂਦਾ ਨਹੀਂ ਬਹੁਤ ਲੋੜ ਹੈ ਬੱਚਿਆਂ ਨੂੰ ਆਪਣੇ ਬਿਊਟੀ ਪਾਰਲਰ ਦੀ ਜਾਂ ਕੋਈ ਹੋਰ ਕੋਈ ਆਪਣੇ ਕੱਪੜੇ ਸਿਉਣ ਦੀ ਟ੍ਰੇਨਿੰਗ ਕੋਈ ਸਿਖਾਉਂਦਾ ਨਹੀਂ ਅਸੀਂ ਇੱਕ ਯੂਨੀਵਰਸਿਟੀ 50000 ਬੱਚਿਆਂ ਦੀ ਬਣਾਈ ਜਾਊਗੀ ਜਿੱਥੇ ਕੰਪਨੀਆਂ ਆਪਣਾ ਸੈਂਟਰ ਖੋਲਣਗੀਆਂ ਜੇ ਮਹਿੰਦਰਾ ਐਨਵਿੰਦਰਾ ਉਹ ਆਪਣੇ ਇੱਥੇ ਖੋਲੂਗੀ ਸੈਂਟਰ ਜਿੱਥੇ ਬੱਚਿਆਂ ਨੂੰ ਮਹਿੰਦਰਾ ਦੇ ਮਹਿੰਦਰਾ ਦੀਆਂ ਗੱਡੀਆਂ ਕਿਵੇਂ ਠੀਕ ਕਰਾਉਣੀ ਐ ਕਿਵੇਂ ਕਰਨੀਆਂ ਉਹਦੀ ਟ੍ਰੇਨਿੰਗ ਦਿੱਤੂਗੀ ਜਿਹੜੇ ਬੱਚੇ ਨਿਕਲਗੇ ਘਰ ਤੋਂ ਘੜ ਆਪਣੇ ਘਰੋਂ ਆ ਕੇ ਕੋਈ ਆਪਣੀ ਮੈਕੈਨਿਕ ਬਣ ਸਕਦਾ ਉਹ ਵੀ ਕਾਡਾ ਵਾਲੇ ਉਹ ਸੈਂਟਰ ਖੋਲਣਗੇ ਉੱਥੇ ਉੱਥੇ ਹੀ ਯੂਨੀਵਰਸਿਟੀ ਦੇ ਵਿੱਚ ਉਹ ਬੈ ਕੇ ਟ੍ਰੇਨ ਕਰਨਗੇ ਜਿਹੜੇ ਟੱਕਾਂ ਦੀ ਗੱਟਾ ਦਾਦੀਆਂ ਬੱਚਾ ਦਾ ਕਿਵੇਂ ਜੇ ਕੋਈ ਠੀਕ ਕਰਮੀ ਕਿਵੇਂ ਹੋਣਾ ਓਵੇਂ ਕਾਰਾਂ ਦਾ ਓਵੇਂ ਮਰ ਸਿੰਘ ਦਾ ਓਵੇਂ ਬਿਊਟੀਸ਼ਨ ਦਾ ਕੋਰਸ ਤਾਈਓ ਆਪਾਂ ਬੱਚੇ ਨੂੰ ਅੱਗੇ ਲੈ ਸ। ਆ ਜਿਹੜੇ ਲੋਕ ਆਉਂਦੇ ਆ ਜਿਹੜੇ ਲੀਡਰ ਆਉਂਦੇ ਇਹਨਾਂ ਦਾ ਕੋਈ ਵਿਜ਼ਨ ਵੀ ਨਹੀਂ ਪਲਾਨ ਵੀ ਨਹੀਂ ਹੁਣ ਤੂੰ ਤਾਈਓ ਮੈਂ ਪੁੱਛਿਆ ਜੀ ਤੁਹਾਨੂੰ ਸਵਾਲ ਕਿ ਜੇ ਇੰਨੇ ਮੁੱਖ ਮੰਤਰੀ ਦੇਖ ਲੇ ਤੇ ਕਿਸੇ ਦੀ ਨਿਸ਼ਾਨੀ ਨਹੀਂ ਤੇ ਜੇ ਬਰੋਨਰ ਆ ਸਾਰਾ ਕੁਝ ਵੱਡੇ ਬਾਦਲ ਸਾਹਿਬ ਹੈ ਕਿਤੇ ਕਿਤੇ ਮੈਂ ਸੋਚਦਾ ਹੁੰਨਾ ਜੇ ਬਾਪੂ ਬਾਦਲ ਸਿਆਸਤ 'ਚ ਨਾ ਆਉਂਦੇ ਜੇ ਬਾਪੂ ਬਾਦਲ ਆਪਣੇ ਘਰ ਦਾ ਕੰਮ ਹੀ ਕਰਦੇ ਭਗਵੰਤ ਮਾਨ ਵਰਗੇ ਚਾਰ ਹੋਰ ਮੁੱਖ ਮੰਤਰੀ ਆ ਜਾਂਦੇ ਆਪਣੀਆਂ ਕੋਠੀਆਂ ਨਹੀਂ ਹੋਣੀਆਂ ਸੀ ਆ ਤੁਹਾਡੇ ਘਰਾਂ 'ਚ ਟਰੈਕਟਰ ਨਹੀਂ ਹੋਣੇ ਸੀ ਤੁਹਾਡਾ ਪੰਜਾਬ ਦੀਆਂ ਸੜਕਾਂ ਨਹੀਂ ਹੋਣੀਆਂ ਸੀ ਪਹਿਲੀ ਕੱਟ ਲੱਗਣੇ ਸੀ ਕਿਉਂਕਿ ਰਾਤ ਤੱਕ ਡੱਕਾ ਨਹੀਂ ਕਰਦੇ ਨਾ ਸੋਚਦੇ ਐ ਨਾ ਇਹਨਾਂ ਦੀ ਸੋਚ ਐ ਇਸ ਕਰਕੇ ਮੈਂ ਇੱਕ ਹੋਰ ਗੱਲ ਕਹਿਣਾ ਚਾਹਣਾ ਜਦੋਂ ਦੇ ਭਗਵੰਤ ਮਾਨ ਆਇਆ ਨਰੇਗਾ ਬੰਦ ਹੋ ਗਿਆ ਕਿਉਂਕਿ ਕਾਂਗਰਸ ਨੇ ਤੇ ਬੰਦ ਕਿਉਂ ਕੀਤਾ ਗਿਆ ਕਾਂਗਰਸ ਤੇ ਝਾੜੂ ਵਾਲਿਆਂ ਨੇ ਕੀ ਕੀਤਾ ਆਪਣੇ ਹੀ ਕਿਸੇ ਨੇ ਇੰਟਰਲੋਕਿੰਗ ਦੀ ਫੈਕਟਰੀ ਲਾ ਲਈ ਕਿਸ ਨੇ ਹੋਰ ਕਬ ਕਬਲੇ ਕੀਤੇ ਜਦੋਂ ਇਨਕੁਆਇਰੀ ਹੋਈ ਅੱਡਾ ਪੈਸਾ ਤਾਂ ਆ ਹੀ ਸਕੀ ਜਾਂਦੇ ਸੀ ਜੇ ਨਰੇਕਾ ਦਾ ਕੰਮ ਵਾਪਸ ਸ਼ੁਰੂ ਕਰਾਉਣਾ ਹੈ ਜੇ ਵਾਪਸ ਆਟਾ ਦਾਲ ਸਕੀਮ ਨਾਲ ਘਰ ਘਰ ਆਟਾ ਦਾ ਲਿਆਉਣਾ ਹੈ ਜੇ ਵਿਦਿਅਕੋ ਸ਼ਗਰ ਸਕੀ ਮੈਸੀ ਸਕਾਲਰਸ਼ਿਪ ਲੈ ਕੇ ਆਉਣੀ ਹੈ ਜੇ ਫਿਰ ਤੋਂ ਇੱਥੇ ਨੌਕਰੀਆਂ ਫੇਕੀਆਂ ਲੈ ਕੇ ਆਉਣੀ ਹੈ ਤੇ ਆਪਣੇ ਕੋਲੇ ਹੁਣ ਕੋਈ ਚਾਰਾ ਨਹੀਂ ਆਹ ਓਏ ਸਾਲ ਰਹਿ ਗਿਆ ਆ ਥੋੜੀ ਕਾਉਮ ਦੀ ਜਥੇਬੰਦੀ ਹੈ ਥੋੜੇ ਬਜ਼ੁਰਗਾਂ ਨੇ ਪੜਾਈ ਜੱਥੇ ਬੰਦੀ ਹੈ ਆ ਆਪਣੀ ਤਾਕਤ ਹੈ ਐ ਸਹੀ ਜੱਥੇ ਬੰਦੀ ਨੂੰ ਇਕੱਠਾ ਦੇ ਨਾਲ ਲੱਗ ਕੇ ਨਾਲੇ ਮੈਂ ਬੇਨਤੀ ਕਰਦਾ ਬਹੁਤ ਲੋਕ ਫਰਟੂ ਹੋਣਗੇ ਨਵੀਆਂ ਗਰੰਟੀਆਂ ਕਹਿਣਗੇ ਨਵੇਂ ਸਹੂਆਂ ਚੁੱਕਣਗੇ ਨਵੇਂ ਫਾਰਮ ਭਰਉਣਗੇ ਉਹ ਉਹੀ ਫੱਗ ਹੈ ਅਸੀਂ ਨਾ ਫਾਰਮ ਭਰੋਣਾ ਨਾ ਗਰੰਟੀ ਦੇਣਾ ਅਸੀਂ ਆਪਣੀ ਜ਼ੁਬਾਨ ਦਿੰਦੇ ਆ ਤੁਹਾਨੂੰ ਜਿਵੇਂ ਬਾਪੂ ਬਾਦਲ ਜ਼ੁਬਾਨ ਦੇ ਪੱਕੇ ਸੀ ਮੈਂ ਉਹਨਾਂ ਦਾ ਬੇਟਾ ਹਾਂ ਤੁਸੀਂ ਜਾਣਦੇ ਹੋ ਮੈਂ ਇੱਥੇ ਪਾਰਲੀਮੈਂਟ ਚ ਲੱਗਿਆ ਤੁਸੀਂ ਮੈਨੇ ਸਾਰਾ ਪਜਾਂਦੇ ਹੋ ਐਸ ਕਰਕੇ ਆਪਣੇ ਘਰਦਿਆਂ ਨੂੰ ਅੱਗੇ ਲੈ ਕੇ ਆਓ ਆਪਣੇ ਪੌਮ ਦੀ ਜਥੇਬੰਦੀ ਲੱਗਿਆ ਤਾਂ ਬਚਾਂਗੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ